ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਸ਼ੁਰੂ ਕਰਨ ਲੱਗੇ ਹਾਂ ਹੁਣ ਕਥਾ। ਲੜਕੀ ਦਾ ਸਾਕ ਦੇਵੇ। ਇਤਨਾ ਹੁਕਮ ਸੁਣ ਕੇ ਸਿੱਖ ਅਜੇ ਵਿਚਾਰਾਂ ਹੀ ਕਰਦੇ ਸਨ ਕਿ ਗੁਰੂ ਚਰਨਾਂ ਦੇ ਪਿਆਰੇ ਸਿੱਖ ਭਾਈ ਸੀਹਾ, ਜੋ ਕਿ ਉੱਪਲ ਜਾਤ ਦਾ ਖੱਤਰੀ ਸੀ, ਨੇ ਬੇਨਤੀ ਕੀਤੀ ਕਿ ਮਹਾਰਾਜ, ਮੈਨੂੰ ਹੁਕਮ ਹੋਵੇ ਤਾਂ ਮੈਂ ਆਪਣੀ ਬੀਬੀ, ਜੋ ਕਿ ਵਿਆਹੁਣ ਯੋਗ ਹੈ, ਨੂੰ ਲੈ ਆਵਾਂ। ਗੁਰੂ ਜੀ ਨੇ ਕਿਹਾ ਕਿ ਭਾਈ ਸਿੱਖਾ, ਤੇਰੀ ਇਸਤਰੀ ਸੁਭਾਅ ਦੀ ਕਰੜੀ ਹੈ, ਸ਼ਾਇਦ ਇਹ ਗੱਲ ਨਾ ਮੰਨੇ। ਭਾਈ ਸੀਹੇ ਨੇ ਫਿਰ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਹੁਕਮ ਦੇਵੋ। ਗੁਰੂ ਜੀ ਨੇ ਕਿਹਾ, ਭਾਈ ਤੇਰੀ ਮਰਜ਼ੀ। ਤਾਂ ਭਾਈ ਸੀਹਾ ਘਰ ਗਿਆ ਤੇ ਆਪਣੀ ਇਸਤਰੀ ਨੂੰ ਗੁਰੂ ਕੇ ਲੰਗਰ ਦੀ ਸੇਵਾ ਕਰਨ ਲਈ ਘੱਲ ਦਿੱਤਾ ਤੇ ਆਪ ਲੜਕੀ ਨੂੰ ਗੁਰੂ ਜੀ ਦੇ ਹਜ਼ੂਰ ਦੀਵਾਨ ਵਿੱਚ ਲੈ ਆਇਆ। ਭਾਈ ਸੀਹੇ ਨੇ ਲੜਕੀ ਦੀ ਜਾਤ ਨਹੀਂ ਪੁੱਛੀ ਤੇ ਕੋਈ ਜਾਇਦਾਦ ਨਹੀਂ ਪੁੱਛੀ, ਕੇਵਲ ਗੁਰੂ ਜੀ ਦਾ ਹੁਕਮ ਪਾਲਣ ਦੀ ਮਨ ਵਿੱਚ ਇੱਛਾ ਹੈ। ਗੁਰੂ ਜੀ ਨੇ ਭਾਈ ਪ੍ਰੇਮੇ ਤੇ ਬੀਬੀ ਬੀਬੀ ਨੂੰ ਸਾਹਮਣੇ ਬਿਠਾ ਕੇ ਇਹਨਾਂ ਦਾ ਆਨੰਦ ਕਾਰਜ ਕਰ ਦਿੱਤਾ। ਇਤਨੇ ਚਿਰ ਵਿੱਚ ਇਸ ਆਨੰਦ ਦਾ ਪਤਾ ਭਾਈ ਸੀਹੇ ਦੀ ਸਪੁੱਤਰੀ ਨੂੰ ਲੱਗਾ ਕਿ ਤੇਰੀ ਧੀ ਦਾ ਵਿਆਹ ਗੁਰੂ ਜੀ ਨੇ ਉਸ ਪੁਰਸ਼ ਦੇ ਨਾਲ ਕਰ ਦਿੱਤਾ ਹੈ ਜਿਹੜਾ ਕਿ ਕੋਹੜੀ ਸੀ। ਉਹ ਸੁਣ ਕੇ ਭੱਜੀ ਆਈ ਤੇ ਗੁਰੂ ਜੀ ਅੱਗੇ ਨਮਸਕਾਰ ਕਰਕੇ ਕਿਹਾ ਕਿ ਮਹਾਰਾਜ, ਆਪ ਨੇ ਇਹ ਕੀ ਕੀਤਾ? ਨਾ ਇਹ ਸਿੱਖ ਦਾ ਘਰ ਘਾਟ, ਨਾ ਕੋਈ ਜਾਇਦਾਦ, ਮੇਰੀ ਧੀ ਤੁਸਾਂ ਰੋੜ੍ਹ ਦਿੱਤੀ ਹੈ। ਗੁਰੂ ਜੀ ਬੋਲੇ, ਤੇਰੀ ਧੀ ਤਰ ਗਈ ਹੈ, ਇਹਨਾਂ ਦੀ ਜਾਇਦਾਦ ਵੀ ਗੁਰੂ ਦੀ ਕਿਰਪਾ ਨਾਲ ਬਹੁਤ ਹੋਵੇਗੀ। ਇਹ ਸੁਭਾਗ ਜੋੜਾ ਦੰਪਤੀ ਕਈ ਜੀਵਾਂ ਦਾ ਸੁਧਾਰ ਕਰ ਕਰੇਗਾ। ਇਤਿਆਦਿਕ ਵਰ ਦੇ ਕੇ ਇਸ ਸੁਹਾਗ ਜੋੜੇ ਦਾ ਨਾਮ ਗੁਰੂ ਜੀ ਨੇ ਮੱਥੋਂ ਮੁਰਾਰੀ ਰੱਖਿਆ। ਦੋਵੇਂ ਇਕੱਠੇ ਨਾਮ ਤੇ ਹੁਕਮ ਦਿੱਤਾ ਕਿ ਆਪਣੇ ਇਲਾਕੇ ਵਿੱਚ ਜਾ ਕੇ ਸਤਿਨਾਮ ਦਾ ਪ੍ਰਚਾਰ ਕਰੋ। ਸੋ ਇਹ ਜੋੜਾ ਗੁਰੂ ਜੀ ਤੋਂ ਉਪਦੇਸ਼ ਲੈ ਕੇ ਆਪਣੇ ਇਲਾਕੇ ਜ਼ਿਲ੍ਹਾ ਸ਼ਾਹਪੁਰ ਵਿੱਚ ਆ ਗਿਆ ਤੇ ਆ ਕੇ ਗੁਰਸਿੱਖੀ ਦਾ ਪ੍ਰਚਾਰ ਕੀਤਾ। ਕਈ ਲੋਕਾਂ ਨੂੰ ਗੁਰੂ ਜੀ ਦਾ ਸਿੱਖ ਬਣਾਇਆ। ਇਹਨਾਂ ਦੇ ਨਗਰ ਨਾਂ ਚੱਕ ਰਾਮਦਾਸ ਹੈ ਤੇ ਇਹਨਾਂ ਦੀ ਸੰਤਾਨ ਪਾਸ ਚੰਗੀ ਜਗੀਰ ਹੈ। ਇਹ ਸਭ ਕਾਰਨ ਗੁਰੂ ਅਮਰਦਾਸ ਜੀ ਦੀ ਦੀ ਹੈ, ਜਿਨ੍ਹਾਂ ਨੇ ਕਿ ਇੱਕ ਕੋਹੜੀ ਪੁਰਸ਼ 'ਤੇ ਕਿਰਪਾ ਕਰਕੇ ਇਸ ਉੱਚੀ ਪਦਵੀ 'ਤੇ ਲਾਇਕ ਕੀਤਾ।
ਗੁਰੂ ਜੀ ਨੇ ਬੇਅੰਤ ਜੀਵਾਂ 'ਤੇ ਕਿਰਪਾ ਕੀਤੀ ਹੈ, ਜਿਹੜੀ ਕਿ ਗਿਣਤੀ ਵਿੱਚ ਨਹੀਂ ਆ ਸਕਦੀ, ਪਰੰਤੂ ਗੁਰੂ ਪੰਥ ਦੀ ਮੁੱਢ ਤੋਂ ਹੀ ਜੀਵਾਂ ਪਰ ਦਇਆ ਕਰਦਾ ਆਇਆ ਹੈ। ਸਾਰਾ ਇਤਿਹਾਸ ਹੀ ਇਸ ਗੱਲ ਦਾ ਪਤਾ ਦੱਸਦਾ ਹੈ। ਦੇਖੋ, ਇਸ ਸਮੇਂ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਹਜ਼ੂਰ ਖਾਲਸੇ ਜੀ ਦਾ ਦੀਵਾਨ ਲੱਗਾ ਹੋਇਆ ਸੀ ਤੇ ਕਸੂਰ ਸ਼ਹਿਰ ਦੇ ਰਹਿਣ ਵਾਲਾ ਬ੍ਰਾਹਮਣ ਆ ਕੇ ਬੇਨਤੀ ਕਰਦਾ ਹੈ ਕਿ ਖਾਲਸਾ ਜੀ, ਤੁਸੀਂ ਪਰਉਪਕਾਰੀ ਹੋ ਤੇ ਸਦਾ ਪਰਉਪਕਾਰ ਕਰਦੇ ਹੋ। ਮੇਰੀ ਲੜਕੀ ਕਸੂਰ ਦੇ ਹਾਕਮ ਨੇ ਬਦੋ-ਬਦੀ ਖੋਹ ਲਈ ਹੈ, ਆਪ ਮੈਨੂੰ ਉਸ ਕੋਲੋਂ ਲੜਕੀ ਲੈ ਦਿਓ। ਉਹ ਬ੍ਰਾਹਮਣ ਅਜੇ ਬੇਨਤੀ ਕਰ ਹੀ ਰਿਹਾ ਸੀ ਕਿ ਲਾਂਗਰੀ ਨੇ ਆ ਕੇ ਬੇਨਤੀ ਕੀਤੀ ਕਿ ਖਾਲਸਾ ਜੀ, ਪ੍ਰਸ਼ਾਦ ਤਿਆਰ ਹੈ। ਖਾਲਸਾ ਜੀ ਨੇ ਗੁਰਮਤਾ ਕਰਕੇ ਕਿਹਾ ਕਿ ਅਸੀਂ ਪ੍ਰਸ਼ਾਦ ਹੁਣ ਕਸੂਰ ਤੋਂ ਆ ਕੇ ਹੀ ਛਕਾਂਗੇ। ਉਸ ਵੇਲੇ ਬਿਨਾਂ ਪ੍ਰਸ਼ਾਦ ਛਕੇ ਤੋਂ ਖਾਲਸਾ ਤਿਆਰ ਹੋ ਗਿਆ ਤੇ ਕਸੂਰ ਪੁੱਜ ਕੇ ਕਸੂਰ ਨੂੰ ਫਤਿਹ ਕਰਕੇ ਉਸ ਬ੍ਰਾਹਮਣ ਨੂੰ ਲੜਕੀ ਦਵਾਈ ਤੇ ਆਪ ਪਾਪੀ ਪੁਰਸ਼ਾਂ ਨੂੰ ਭੋਗ ਡੰਡ ਦੇ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਵਾਪਸ ਆਇਆ। ਇਹੋ ਜਿਹੇ ਬੇਅੰਤ ਉਪਕਾਰ ਖਾਲਸੇ ਨੇ ਦੁਨੀਆ 'ਤੇ ਕੀਤੇ ਜੋ ਗਿਣਤੀ ਤੋਂ ਬਾਹਰ ਹਨ। ਸਾਰਾ ਇਤਿਹਾਸ ਪੜ੍ਹਿਆ ਹੋਇਆਂ ਪਤਾ ਲੱਗਦਾ ਹੈ। ਸੋ ਦਇਆ ਕਿਰਪਾ ਕਰਨੀ ਜੀਵ ਦਾ ਮੁੱਖ ਧਰਮ ਹੈ ਤੇ ਸਾਡੇ ਸਤਿਗੁਰਾਂ ਨੇ, ਖਾਲਸੇ ਜੀ ਨੇ ਸਾਨੂੰ ਕੁਰਾਨ ਕਾ ਕੁਰਾਨਾ ਕਰਕੇ ਦਿਖਾ ਦਿੱਤਾ ਹੈ। ਇਸੀ ਵਾਸਤੇ ਸਤਿਗੁਰੂ ਜੀ ਕਹਿੰਦੇ ਹਨ ਕਿ ਹੇ ਜੀਵ, ਤੂੰ ਕਿਸੇ ਨੂੰ ਦੁੱਖ ਨਾ ਦੇ, ਜਿੱਥੋਂ ਤੱਕ ਹੋ ਸਕੇ ਜੀਵ 'ਤੇ ਕਿਰਪਾ ਕਰ ਤੇ ਨਿਵ ਕੇ ਚੱਲ। ਯਥਾ ਗੁਰਵਾਕ ਹੋਈ ਸਗਲ ਕੀ ਰੇਣੁਕਾ ਹਰ ਸੰਗ ਸਮਾਉ, ਦੁੱਖ ਨਾ ਦਈ ਕਿਸੇ ਜੀ ਪਤ ਸਿਉ ਕਰ ਜਾਉ। ਹਿੰਸਾ ਤੋਂ ਮਨ ਤੇ ਨਹੀਂ ਛੁੱਟੀ ਜੀ ਦਇਆ ਨਹੀਂ ਪਾਲੀ, ਪਰਮਾਨੰਦ ਸਾਧ ਸੰਗਤ ਮਿਲ ਕਥਾ ਪ੍ਰੀਤ ਨ ਚਾਲੀ। ਇਸ ਵਾਸਤੇ ਜੀਵ ਨੂੰ ਚਾਹੀਏ ਕਿ ਸਦਾ ਹੀ ਕੁਰਾਨ ਨੂੰ ਗ੍ਰਹਿਣ ਕਰੇ ਤੇ ਅਨਾਥਾਂ ਦੀ ਮਿਹਰ ਅਨਾਥਾਂ 'ਤੇ ਮਿਹਰ ਰੱਖੇ। ਇਸੇ ਕਾਰਨ ਨੂੰ ਸ਼ਾਂਤੀ ਕਹਿੰਦੇ ਹਨ। ਦਇਆ ਕਰਨ ਦਾ ਸੋਹਣਾ ਉਪਦੇਸ਼ ਸੱਚਾ, ਸਾਨੂੰ ਦੱਸਿਆ ਗੁਰੂ ਜੀ ਆਪ ਭਾਈ। ਕੁਰਾਨਾ ਧਰਮ ਦਾ ਮੂਲ ਹੈ ਜੱਗ ਉੱਤੇ, ਧਰਮ ਆਸਰੇ ਧਰਤੀ ਅਕਾਸ਼ ਭਾਈ। ਕੁਰਾਨਾ ਜਿਨ੍ਹਾਂ ਦੇ ਚਿੱਤ ਵਿੱਚ ਵਸਦੀ ਹੈ, ਕੁਰਾਨਾ ਉਹਨਾਂ 'ਤੇ ਕਰੇ ਰੱਬ ਆਪ ਭਾਈ। ਭਗਤ ਚਿੱਤ ਦੇ ਵਿੱਚ ਵਸਾ ਲਈਏ, ਬਿਨਾਂ ਕੁਰਾਨ ਤੋਂ ਮਿਲੇ ਸੰਤਾਪ ਭਾਈ। ਮੈਤਰੀ। ਹਰ ਇੱਕ ਨਾਲ ਪਿਆਰ ਕਰਨਾ ਅਤੇ ਮੁਹੱਬਤ ਰੱਖਣਾ, ਭਗਤੀ ਭਾਵ ਨੂੰ ਸਦਾ। ਇੱਥੋਂ ਸਮਾਪਤ ਕਰਦੇ ਹਾਂ।